ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਠੀਕ ਹੋਵੋਗੇ। ਤੇ ਅੱਜ ਤੁਹਾਨੂੰ ਕੋਈ ਵੱਖਰੀ ਚੀਜ਼ ਵਿਖਾਉਣੇ ਆਪਾਂ, ਆਜੋ ਕਰੋ ਚੈੱਕ। ਲਓ ਮਿੱਤਰੋ, ਇਹ ਸ਼ਾਇਦ ਕਿਸੇ ਨੇ ਵੇਖੀ ਹੋਣੀ ਗੱਡੀ, ਪਛਾਣੋ ਪਹਿਲਾਂ ਕਿਹੜੀ ਹੈ ਇਹ। ਜਾਲੀ ਤੋਂ ਸ਼ਾਇਦ ਤੁਹਾਨੂੰ ਪਤਾ ਲੱਗ ਜੇ। ਕਮੈਂਟ ਕਰਿਓ ਜਿਹਨੂੰ ਪਤਾ ਲੱਗ ਗਿਆ। ਤੇ ਬਾਕੀ ਦੱਸਦੇ ਹਾਂ ਆਪਾਂ, ਵੱਖਰੀਆਂ ਦੇਖਣ ਨੂੰ ਮਿਲਦੀਆਂ ਇਹ ਜਿਹੀਆਂ ਹੁਣ। ਪਿੱਛੋਂ ਕਰੋ ਚੈੱਕ, ਪਿੱਛੋਂ ਲਾਈਟਾਂ ਲਾਈਆਂ ਹੋਈਆਂ ਟਵਾਇਰਾਂ ਦੀਆਂ ਮੇਰੇ ਖਿਆਲ 'ਚ। ਕਿਆ ਬਾਤ ਆ। ਇਹ ਹੈਗੀ ਸ਼ਾਇਦ ਅੰਦਰੋਂ ਦਿਖਾਉਣੇ ਤੁਹਾਨੂੰ ਜੇ ਖੁੱਲੀ ਹੋਈ। ਇਹ ਹੈਗੀ ਅੰਦਰ ਲੋਕ। ਲਓ ਮਿੱਤਰੋ, ਸਟੀਅਰਿੰਗ ਤੇ ਚੈੱਕ ਕਰੋ ਤੇ ਕੀ ਲਿਖਿਆ ਹੋਇਆ। ਉਹ ਵੇਖੋ ਮਰਸੀਡੀਜ਼, ਦੇਖੋ ਡੈਸ਼ਬੋਰਡ ਇਹਦਾ ਅੰਦਰੋਂ। ਠੀਕ ਆ, ਪੰਜ ਸੀਟਰ ਬਣਾਈ ਹੋਈ ਆ ਇਹ, ਪੰਜ ਸੀਟਰ ਬਣਾਈ ਹੋਈ ਆ ਇਹ, ਮਰਸੀਡੀਜ਼ ਵਾਲਿਆਂ ਦੀ ਆ ਇਹ। ਇਹ ਤਿਆਰ ਹੋਣ ਵਾਸਤੇ ਆਈ ਵੀ ਇੱਥੇ ਮੋਗੇ, ਮੋਗੇ ਖੜੀ ਆ। ਪਿੱਛੇ ਆ ਸਮਾਨ ਸਮੂਨ ਰੱਖਣ ਨੂੰ ਆ ਥਾਂ ਇਹਦਾ। ਆਹ ਦੇਖੋ, ਆ ਸਮਾਨ ਸਮੂਨ ਰੱਖਣ ਨੂੰ ਪਿੱਛੇ ਥਾਂ ਬਣਾਇਆ ਹੋਇਆ, ਮੋਡੀਫਾਈ ਕੀਤੀ ਵੀ ਆਉਂ ਇਹ। ਸ਼ੀਸ਼ਾ ਪਿਛਲਾ ਹੈਗਾ ਮਹਿੰਦਰਾ ਦਾ ਪਾਇਆ ਹੋਇਆ। ਤੇ ਹੁਣ ਆਈ ਨਹੀਂ ਪਤਾ ਵੀ ਪਿਓਰ ਕਾਰ ਕਿਹੜੀ ਹੋਈ ਇਹ। ਇਧਰ ਵੇਖੋ, ਖਾਣੇ ਕਰ ਤੁਹਾਨੂੰ ਸਾਫ਼ ਕਰਕੇ। ਵੇਖੋ ਮਿੱਤਰੋ, ਕਰੋ ਚੈੱਕ। ਡੈਸ਼ਬੋਰਡ ਵੇਖਿਆ ਪੀਚ ਕਲਰ ਦਾ। ਇਹ ਤਿਆਰ ਹੋਣੀ ਆ ਦੁਬਾਰਾ। ਪਾਵਰ ਹੈਗੀ ਆ, ਪਾਵਰ ਸਟੀਅਰਿੰਗ ਆ ਤੇ ਪਾਵਰ ਹੀ ਵਿੰਡੋ ਆ ਸਾਰੀਆਂ। ਠੀਕ ਆ, ਲਾਏ ਲੋਏ ਪਏ ਵੇ ਆ, ਤਿਆਰ ਹੋਣੀ ਆ ਇਹ। ਕਿਆ ਬਾਤਾਂ ਹੀ ਆ ਗੱਡੀ ਦੀਆਂ। ਮੋਗੇ ਕਰਤੇ ਐ ਜਿਹਾ ਸਮਾਨ ਤਿਆਰ, ਚਾਹੇ ਜੀਪਾਂ ਹੋਣ, ਭਲਾ ਜੌਂਗੇ ਹੋਣ, ਬਿੱਲੀਆਂ, ਥਾਰਾਂ। ਠੀਕ ਆ ਮਿੱਤਰੋ, ਵੀਡੀਓ ਛੋਟੀ ਸੀ, ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਕਮੈਂਟ ਕਰਿਓ ਜੇ ਵੇਖੀ ਹੋਈ ਕਿਸੇ ਨੇ ਇਹਦੇ ਨਾਲ ਦੀ ਪਿੱਕਾ।